ਆ ਮੇਰੇ ਘਰ ਵਾਲੇ, ਇਹਨਾਂ ਨੂੰ ਥੋੜਾ ਜਿਹਾ ਨਾ ਕੋਈ ਕੰਮ ਮਿਲਣਾ ਚਾਹੀਦਾ ਸਰ।
ਆ ਵੀ 70-80 ਹਜ਼ਾਰ ਦਾ ਤੇ ਕਿੱਲੇ ਦਾ ਝੋਨਾ ਨਿਕਲ ਹੀ ਆਉਂਦਾ ਏ।
ਤੇ ਪ੍ਰਾਈਵੇਟ ਬਿਜਲੀ ਦਾ ਕੰਮ ਕਰਦੇ ਆ।
ਹਾਂਜੀ।
ਤੇ ਕੋਈ ਮਾੜੀ ਮੋਟੀ ਵੀ ਤੁਸੀਂ ਨੌਕਰੀ ਦੇ ਦਿਓ।
ਇਹਨੂੰ ਸ਼ੈਲਰ ਚ ਲਵਾ ਦਾਂ, ਇੱਥੇ ਲਾਗੇ ਜਾਇਆ ਕਰੇਗਾ ਸ਼ੈਲਰ ਚ?
ਤੁਹਾਡੀ ਬਹੁਤ ਚੱਲਦੀ।
ਆ ਮੈਂ ਹੁਣੇ ਕਹਿ ਦੇਣਾ, ਮੈਂ ਹੁਣੇ ਕਹਿ ਦੇਣਾ, ਸ਼ੈਲਰ ਵਾਲਿਆਂ ਨੂੰ ਕਹਿ ਦੇਣਾ।
ਹਾਂਜੀ, ਤੁਹਾਡੀ ਚੱਲਦੀ ਆ ਹੁਣ ਤੁਹਾਡੀ ਸਰਕਾਰ।
ਉਹਨੇ ਉਹ ਤੁਹਾਡੀ ਚੱਲਦੀ, ਸਰਕਾਰ ਤੁਹਾਡੀ ਆ। ਸਤਿ ਸ਼੍ਰੀ ਅਕਾਲ ਬਾਬਾ ਜੀ, ਸਰਕਾਰ ਤੇ ਤੁਹਾਡੀ ਆ। ਹੋਰ ਠੀਕ ਠਾਕ ਜੇ? ਵੋਟਾਂ ਦੀ ਨਹੀਂ ਗੱਲ, ਮੇਰੇ ਤੁਸੀਂ ਭੈਣ ਭਰਾ ਜੇ। ਆਹੋ।
ਅਸੀਂ ਬਹੁਤ ਖੁਸ਼ ਵੀ ਤੁਸੀਂ ਗੇੜਾ ਲਾਉਂਦੇ ਹੋ ਇੱਥੇ।
ਵੋਟਾਂ ਵਾਟਾਂ ਦੀ ਵੱਖਰੀ ਗੱਲ, ਤੁਸੀਂ ਮੇਰੇ ਭੈਣ ਭਰਾ ਜੇ। ਮੈਂ ਤੇ ਤੁਹਾਡੇ ਕੋਲ ਆਉਣਾ ਪਿਆਰ ਨੂੰ, ਮਾਣ ਨੂੰ। ਮੈਂ ਉਦਣ ਬਾਪੂ ਦੇ ਜਦੋਂ ਵੇਖਿਆ ਨਾ, ਮੈਂ ਕਿਹਾ ਬਾਪੂ ਦੇ ਤੇ ਲੱਤਾਂ ਤੇ ਸੱਟ ਲੱਗੀ, ਬਾਪੂ ਦੀਆਂ ਲੱਤਾਂ ਵੱਢੀਆਂ। ਫਿਰ ਮੈਂ ਚੇਚਾ ਬਾਪੂ ਕੋਲ ਬਹਿ ਕੇ 10-15 ਮਿੰਟ ਅਸੀਂ ਗੱਲਾਂ ਕਰਦੇ ਰਹੇ ਹੈਂ।
ਅਸੀਂ ਹਰ ਇੱਕ ਨਾਲ ਲੜ ਪੈਂਦੇ ਵੀ ਬਹੁਤ ਵਧੀਆ ਭੁੱਲਰ ਸਾਹਿਬ ਬੰਦਾ ਵਾ ਤੇ ਅਸੀਂ ਤਾਂ ਖੁਸ਼ ਆ ਵੀ ਉਹ ਸਾਡੇ ਕੋਲ ਗੇੜਾ ਲਾਉਂਦੇ ਆ।
ਤੇ ਮੈਂ ਤੁਹਾਡਾ ਭਰਾ ਆ, ਮੈਨੂੰ ਭਾਵੇਂ ਉਤਰਾ ਲਾਲ ਜੀ ਦੀ ਗੱਲਾਂ ਕਹਿ ਲਿਆ ਕਰੋ, ਮੰਤਰੀ ਕਹਿਣ ਦੀ ਲੋੜ ਹੀ ਨਹੀਂ। ਆਹੋ, ਮੈਂ
ਰੋਜ਼ ਖਬਰਾਂ 'ਚ ਸੁਣਦੇ ਹਾਂ, ਕੋਈ ਨਹੀਂ, ਵਧੀਆ ਕੰਮ ਕਰਦੇ ਹੋ ਸਰ।
ਹਾਂਜੀ, ਹਾਂਜੀ ਭਾਜੀ।
ਮੈਂ ਨਾ ਘੜੁੰਮ ਲਾਗੇ ਬੈਠਾ ਬੰਨ੍ਹ ਦੇ ਉੱਤੇ, ਤੇ ਇੱਥੇ ਇਹ ਆਪਣਾ ਲਾਗੇ ਕਿਹੜਾ ਕਿਹੜਾ ਸ਼ੈਲਰ ਹੈ? ਇੱਥੇ ਮੁੰਡੇ ਦੋ ਚਾਰ ਜਿਹੜੇ ਲਾਗੇ ਲਾਗੇ ਆ ਬਾਈਕਾਂ ਵਾਲੇ, ਉਸੇ ਲਵਾ ਛੱਡੀਏ ਕੋਈ 12-14 ਹਜ਼ਾਰ ਤੇ।
ਲਵਾ ਦਾਂਗੇ, ਲਵਾ ਦਾਂਗੇ।
ਤੇ ਇਹਨਾਂ ਨੂੰ ਕਹਿ ਦਿਓ ਫਿਰ, ਤੇ ਇਹਨਾਂ ਨੂੰ ਸਵੇਰ ਤੋਂ ਭੇਜ ਦਿਆ ਕਰੀਏ। ਇਹਨਾਂ ਦੇ ਤੇ ਵਿਚਾਰਿਆਂ ਦਾ ਰੋਟੀ ਦਾ ਬੜਾ ਔਖਾ ਵਾ ਕੰਮ, ਤੇ ਚੱਲ ਰੋਟੀ ਚੱਲ ਪਊ ਇਹਨਾਂ ਦੀ।
1/9 ਤੋਂ ਰਖਾ ਦਿੰਦਾ।
ਉਹ 1/9 ਨੂੰ ਕੀ ਆ, ਸਵੇਰ ਤੋਂ ਰਖਾ ਦਈਏ। ਆਹੋ, ਸਵੇਰ ਤੋਂ ਹੀ ਰਖਾ ਦਈਏ। 1/9 ਕਿਹੜੀ ਆ, ਸਵੇਰੇ ਹੀ ਆ ਇੱਕ।
ਪਰਸੋਂ, ਪਰਸੋਂ।
ਉਹ ਸਵੇਰ ਤੋਂ ਘਲਾ ਦਈਏ ਇਹਨੂੰ ਕਿ ਸਵੇਰ ਤੋਂ ਹੀ ਚੱਲ ਜਿਆ ਕਰੇ।
ਕਹਿ ਦਿੰਦਾ ਮੈਂ ਉਹਨਾਂ ਨੂੰ।
ਆ, ਉਹਨਾਂ ਨੂੰ ਕਹਿ ਦਿਓ, ਇੱਥੋਂ ਮੈਂ ਦੋ ਚਾਰ ਮੁੰਡੇ, ਇੱਕ ਤੇ ਮੁੰਡਾ ਬਿਜਲੀ ਦਾ ਸਾਰਾ ਕੰਮ ਜਾਣਦਾ, ਇਹ ਸਗੋਂ ਬਿਜਲੀ ਬੁਜਲੀ ਦਾ ਵੀ ਕਰ ਲਿਆ ਕਰੂ ਕੰਮ।
ਇਹਨੂੰ ਪੱਟੀ ਮੇਰੇ ਕੋਲ ਭੇਜਿਓ।
ਨਹੀਂ, ਪੱਟੀ ਤੂੰ ਆਪਦੇ ਸ਼ੈਲਰ ਤੇ ਰੱਖ ਲੇਗਾ?
ਉਹ ਪੱਟੀ ਭੇਜਿਓ, ਮੈਂ ਇਹਨੂੰ ਕਿਤੇ ਵਧੀਆ ਸੈਟਿੰਗ ਕਰਾ ਦੂੰਗਾ ਜੇ ਬਿਜਲੀ ਦਾ ਕੰਮ ਜਾਣਦਾ ਤੇ।
ਚਲੋ, ਮੈਂ ਤੇਰਾ ਨੰਬਰ ਦੇ ਦੇਣਾ ਤੇ ਇਹ
ਰੱਖੋ ਜੀ ਮੁੰਡੇ ਨਾਲ।
ਇਹ ਤੇਰੇ ਕੋਲ ਦੋਵੇਂ ਤਿੰਨੇ ਜਣੇ ਕੱਲ੍ਹ ਨੂੰ ਮੈਂ ਭੇਜ ਹੀ ਦੇਣਾ ਇਹਨਾਂ ਨੂੰ।
ਮਸਲਾ ਬਣ ਜਾਈ ਮਾੜਾ ਮੋਟਾ, ਚਲੋ ਕਿਤੇ ਆਪਦਾ ਟਾਈਮ ਪਾਸ ਤੇ ਕਰਨਾ ਹੀ ਹੈ ਜੀ।
ਆਣਾ ਹੁਣ ਸੇਵ ਕਰ ਲਿਓ ਜੀ।
ਠੀਕ ਹੈ ਜੀ।
ਇਹ ਪ੍ਰਿੰਸ ਲਿਖ ਲਿਓ ਪੱਟੀ।
ਅੱਛਾ, ਠੀਕ ਹੈ।
ਹਾਂ, ਲਿਖ ਕੇ ਤੇ ਸਵੇਰੇ ਹੀ ਇਹਨੂੰ ਮਿਲ ਲਓ। ਤੇ ਕੋਈ ਨਹੀਂ, ਮੈਂ ਤੁਹਾਨੂੰ ਨਾ ਥੋੜੇ ਥੋੜੇ ਐਡਵਾਂਸ ਵੀ ਦਵਾ ਦੂੰਗਾ।
ਪੱਟੀ ਕਿਹੜੇ ਥਾਂ ਜਾਈਏ?
ਪੱਟੀ ਤੁਸੀਂ ਸ਼ਹਿਰ ਜਾ ਕੇ ਇਹਨੂੰ ਫੋਨ ਕਰ ਲਿਓ। ਅੱਵਲ ਮੰਡੀ 'ਚ ਹੋਊਗਾ, ਦਾਣਾ ਮੰਡੀ 'ਚ। ਜੇ ਦਾਣਾ ਮੰਡੀ ਨਾ ਆਇਆ ਤੇ ਉੱਥੇ ਲਾਗੇ ਦਾ ਦਫ਼ਤਰ, ਉੱਥੇ ਮਿਲ ਲਿਓ। ਸੇਵ ਕਰ ਲਿਓ ਜ਼ਰੂਰ।
ਕਰਾ ਲੈਂਦੇ
ਆਹੋ।